ਦੁਆਰਾ ਪਹੁੰਚਾਉਣਾ ਚਾਹੁੰਦਾ ਹੈ। ਔਰ ਮਾਂ ਦਾ ਲਾਡਲਾ ਤੁਸੀਂ ਸਾਰੇ ਜਾਣਦੇ ਹੋ ਕੌਣ ਹੈ। ਦੂਜੀ ਰਾਜ
भारत माता की जय! भारत माता की जय! वंदे मातरम! वंदे मातरम!
ਸੰਦੀਪ ਖਿੱਚਦਾ।
ਆਜੋ। ਆਓ ਭੈਣ ਜੀ। ਵੰਦੇ ਮਾਤਰਮ।
अधिनायक जय हे भारत भाग्य विधाता। पंजाब सिंध ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ, ਗਾਏ ਸਭ।
ਅੱਜ ਆਜ਼ਾਦੀ ਦਾ ਸਾਡਾ 78ਵਾਂ ਮਹਾਨ ਪਰਵ ਬੜੀ ਧੂਮ-ਧਾਮ ਨਾਲ ਸਾਰੇ ਸ਼ਹਿਰ 'ਚ ਮਨਾਇਆ ਜਾ ਰਿਹਾ। ਸਾਰੇ ਸ਼ਹਿਰ ਵਾਸੀ, ਸਾਰੇ ਦੇਸ਼ ਵਾਸੀ ਇਹਦੇ 'ਚ ਸ਼ਮੂਲੀਅਤ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਕੁੱਲ ਲਗਭਗ 32 ਦੇ ਲਗਭਗ ਪ੍ਰੋਗਰਾਮ ਅਲੱਗ-ਅਲੱਗ ਇਲਾਕਿਆਂ 'ਚ ਹੋ ਰਹੇ ਨੇ, ਜਿਹਦੀ ਸ਼ੁਰੂਆਤ ਸਾਡੇ ਮੁੱਖ ਕਾਰਿਆਲਿਆ ਤੋਂ ਸਵੇਰੇ ਝੰਡਾ ਫਹਿਰਾ ਕੇ ਤਿਰੰਗਾ ਉਸ ਤੋਂ ਬਾਅਦ ਕੀਤੀ ਗਈ ਔਰ ਲਗਾਤਾਰ ਸਾਰੀ ਲੀਡਰਸ਼ਿਪ ਸਾਰੇ ਇਲਾਕਿਆਂ ਦੇ ਵਿੱਚ ਜਾ ਕੇ ਇਸ ਰਸਮ ਦੇ ਨਾਲ ਲੋਕਾਂ ਨੂੰ ਵਧਾਈਆਂ ਦੇ ਰਹੀ ਆ ਔਰ ਉਹਨਾਂ ਦੇ ਨਾਲ ਸੈਲੀਬ੍ਰੇਟ ਕਰ ਰਹੀ ਆ ਔਰ ਸ਼ਹੀਦ ਪਰਿਵਾਰਾਂ ਨੂੰ ਨਤਮਸਤਕ ਹੋ ਕੇ ਉਹਨਾਂ ਨੂੰ ਨਮਨ ਕੀਤਾ ਜਾ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਮੈਂ ਇਸ ਦਿਹਾੜੇ ਤੇ ਸਮੂਹ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸਾਡਾ ਦੇਸ਼ ਤਰੱਕੀ ਕਰੇ, ਅਸੀਂ ਸਾਰੇ ਆਜ਼ਾਦੀ ਦਾ ਆਨੰਦ ਮਾਣੀਏ ਔਰ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲਿਜਾਣ 'ਚ ਆਪਣਾ ਯੋਗਦਾਨ ਪਾਈਏ।
ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਇਹ ਸੰਦੇਸ਼ ਆ ਆਪਣੇ ਨੌਜਵਾਨ ਵਰਗ ਨੂੰ ਕਿ ਉਹਨਾਂ ਸ਼ਹੀਦਾਂ ਨੇ ਜਦੋਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦਾ ਲਕਸ਼ ਸੀ ਆਪਣਾ ਦੇਸ਼ ਆਜ਼ਾਦ ਕਰਾਉਣਾ। ਅੱਜ ਸਾਡਾ ਦੇਸ਼ ਆਜ਼ਾਦ ਆ। ਅੱਜ ਦੇ ਨੌਜਵਾਨ ਦਾ ਲਕਸ਼ ਚਾਹੀਦਾ ਆਪਣੇ ਦੇਸ਼ ਦੇ ਨਿਰਮਾਣ ਦੇ ਵਿੱਚ ਹਿੱਸਾ ਪਾਉਣਾ, ਤਾਂ ਜੋ ਸਾਡਾ ਦੇਸ਼ ਜੋ ਕਦੀ ਸੋਨੇ ਦੀ ਚਿੜੀਆ ਸੀ, ਇੱਕ ਵਾਰੀ ਫੇਰ ਬਣ ਕੇ ਉੱਭਰੇ। ਅਸੀਂ ਅੱਜ ਪੰਜਵੀਂ ਅਰਥ ਵਿਵਸਥਾ ਬਣ ਚੁੱਕੇ ਹਾਂ 20ਵੀਂ ਤੋਂ, ਤਾਂ ਸਾਡਾ ਨੌਜਵਾਨ ਵਰਗ, ਹਰ ਇੱਕ ਦੇਸ਼ ਵਾਸੀ ਉਹ 'ਚ ਯੋਗਦਾਨ ਪਾਵੇ ਤਾਂ ਅਸੀਂ ਬੜੀ ਜਲਦੀ ਤੀਸਰੀ ਅਰਥ ਵਿਵਸਥਾ ਬਣ ਕੇ ਉੱਭਰੀਏ। ਇਹ ਮੇਰਾ ਸੰਦੇਸ਼ ਆ, ਉਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਪ੍ਰਯਾਸ ਕਰਨ
ਜਿਹੜੇ ਨੌਜਵਾਨ ਨਸ਼ੇ ਵਿੱਚ ਦਲਦਲ 'ਚ ਵੜਦੇ ਜਾ ਰਹੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਦੇਖੋ, ਬੜਾ ਗੰਭੀਰ ਸਵਾਲ ਆ। ਮੈਂ ਸੋਚਦਾ ਵੀ ਨਸ਼ਿਆਂ 'ਚ ਜਿਹੜਾ ਨੌਜਵਾਨ ਜਾ ਰਿਹਾ, ਉਹਨਾਂ ਦੇ ਲਈ ਵੀ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਸਰਕਾਰਾਂ ਦੀ ਆ, ਪ੍ਰਸ਼ਾਸਨ ਦੀ ਆ, ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਨਹੀਂ ਕਰ ਰਹੇ। ਉਹ ਨਸ਼ਾ, ਜਿਹੜਾ ਨਸ਼ਾ ਬਰਬਾਦ ਕਰ ਰਿਹਾ, ਜਿਹੜਾ ਨਸ਼ਾ ਸਾਨੂੰ ਥੱਲੇ ਨਰਕ ਵੱਲ ਧਰਾਤਲ 'ਚ ਲੈ ਕੇ ਜਾ ਰਿਹਾ। ਐਸਾ ਨਸ਼ਾ ਸ਼ਰੇਆਮ ਬਾਜ਼ਾਰਾਂ 'ਚ ਵਿਕ ਰਿਹਾ, ਉਹ ਕਾਲਜਾਂ 'ਚੋਂ ਨਿਕਲ ਕੇ ਸਕੂਲਾਂ 'ਚ ਆ ਗਿਆ। ਨਸ਼ੇ ਤੇ ਨਾਂ ਦੇ ਉੱਤੇ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਆਪਣੀਆਂ ਸਰਕਾਰਾਂ ਬਣਾ ਲਈਆਂ ਔਰ ਐਡਾ ਠੱਗ ਲਿਆ, ਲੇਕਿਨ ਅੱਜ ਵੀ ਨਸ਼ੇ ਦੀ ਭਰਮਾਰ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਵਰਗ ਦੇ ਵਿੱਚ ਉਹਨਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਅਪੀਲ ਕਰਦਾ ਨੌਜਵਾਨ ਵਰਗ ਨੂੰ, ਆਪਣੀ ਜਵਾਨੀ ਨੂੰ ਸੰਭਾਲੋ। ਇਹ ਜਵਾਨੀ ਨੂੰ ਆਪਣੇ ਦੇਸ਼ ਦੇ ਲੇਖੇ ਲਾਈਏ ਤਾਂ ਸਾਡਾ ਦੇਸ਼ ਤਰੱਕੀ ਮਾਣੇਗਾ। ਇਹ ਜਿਹੜੇ ਸਰਕਾਰਾਂ ਦੇ ਕੰਮ ਨੇ ਜਾਂ ਕੋਈ ਪ੍ਰਸ਼ਾਸਨ ਇਹਨਾਂ ਦੇ ਵਿੱਚ ਗਲਤੀਆਂ ਕਰ ਰਿਹਾ, ਉਹਨਾਂ ਨੂੰ ਇਹਦੇ ਪ੍ਰਤੀ ਸੁਚੇਤ ਹੋ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਨੂੰ ਭਾਰਤ ਮਾਤਾ ਕੀ ਜੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਹੀ ਤੁਹਾਡੇ ਚੈਨਲ ਦੇ ਥਰੂ ਵਧਾਈ ਦੇਣਾ ਚਾਹੂੰਗਾ 78ਵੇਂ ਸੁਤੰਤਰਤਾ ਦਿਵਸ ਦੀ। ਬਹੁਤ ਬਹੁਤ ਵਧਾਈ ਹੋਵੇ। ਮੈਂ ਗੁਰੂ ਨਾਨਕਪੁਰਾ ਮੰਡਲ ਭਾਜਪਾ ਤੋਂ ਪ੍ਰਧਾਨ ਸਚਿਨ ਗੁਪਤਾ ਕੇਸ਼ਵ ਜੀ, ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਸਾਰੇ ਸਹਿਯੋਗੀਆਂ ਵੱਲੋਂ, ਮੇਰੀ ਸਾਰੀ ਟੀਮ ਵੱਲੋਂ, ਮੇਰੇ ਸਾਰੇ ਜ਼ਿਲ੍ਹੇ ਦੇ ਭਾਜਪਾ ਵੱਲੋਂ ਸਾਰਿਆਂ ਨੂੰ ਹੀ ਬਹੁਤ ਬਹੁਤ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ ਜੀ।
ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਇਹੀ ਹੈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀ ਉਹ ਕਿਸੇ ਵੀ ਹਾਲ ਦੇ ਵਿੱਚ ਕਿਸੇ ਵੀ ਤਰੀਕੇ ਦਾ ਨਸ਼ਾ ਨਾ ਕਰਨ। ਨਸ਼ੇ ਦੇ ਨਾਲ, ਨਸ਼ਾ ਤਾਂ ਇਸ ਟਾਈਮ ਆਤੰਕਵਾਦ ਤੋਂ ਵੀ ਜ਼ਿਆਦਾ ਮਾੜਾ ਹੋਇਆ ਹੋਇਆ। ਉਹਦੇ ਨਾਲ ਤਾਂ ਸਿਰਫ ਮਤਲਬ ਪਰਿਵਾਰ ਦੇ ਕੁਝ ਬੰਦਿਆਂ ਨੂੰ ਇਫੈਕਟ ਪੈਂਦਾ ਸੀ, ਇਹਦੇ ਨਾਲ ਤਾਂ ਨਸ਼ੇ ਨਾਲ ਪਰਿਵਾਰ ਦੇ ਜਿੰਨੇ ਵੀ ਬੰਦੇ ਨਾਲ ਜੁੜੇ ਆ, ਕੋਈ ਵੀ ਨਾਲ ਜੁੜਿਆ, ਉਹਨਾਂ ਨੂੰ ਹਰੇਕ ਬੰਦੇ ਨੂੰ ਹਰਾਸਮੈਂਟ ਹੈ ਹਰ ਤਰ੍ਹਾਂ ਦੀ। ਇਸ ਲਈ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ, ਪਹਿਲਾਂ ਤਾਂ ਨਸ਼ੇ ਵੱਲ ਨਹੀਂ ਜਾਣਾ ਅਤੇ ਦੇਸ਼ ਦੀ ਸੇਵਾ ਵੱਲ ਆਪਣਾ ਧਿਆਨ ਦਿਓ, ਆਪਣੇ ਕੰਮ ਵੱਲ ਧਿਆਨ ਦਿਓ। ਉਹਨਾਂ ਨੂੰ ਇਹੀ ਅਪੀਲ ਹੈ ਜੀ।
ਸਰ, ਇੰਨੀ ਧੁੱਪ ਦੇ ਬਾਵਜੂਦ ਵੀ ਪੂਰਾ ਇਲਾਕਾ ਤੁਹਾਡੇ ਨਾਲ ਸਾਥ ਦੇ ਰਿਹਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਸਰ, ਇਹ ਜਿਹੜੀ ਇਲਾਕਾ ਜਿਹੜਾ ਸਾਡੇ ਨਾਲ ਆ ਨਾ, ਇਹਦੇ ਵੀ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਹੁਤ ਵੱਡਾ ਰੋਲ ਹੈ ਜੀ। ਸਾਡੇ ਭਾਜਪਾ ਦੀ ਮਤਲਬ ਸ਼ੁਰੂ ਤੋਂ ਹੀ ਹੈ ਵੀ ਨਿਮਨ ਤੋਂ ਨਿਮਨ ਜਿਹੜੇ ਵੀ ਸਤਰ ਦੇ ਲੋਕ ਆ ਨਾ, ਉਹਨਾਂ ਦੇ ਲਈ ਕੁਛ ਨਾ ਕੁਛ ਕਰੀ ਜਾਣਾ ਵਾ। ਉਹਨਾਂ ਦੀ ਮਤਲਬ ਜਿਹੜੀ ਸੰਕਲਪ ਪੱਤਰ 'ਚ ਵੀ ਨਹੀਂ ਨਾ ਲਿਖਿਆ, ਮਤਲਬ ਅਸੀਂ ਉਹਦੇ ਵਿੱਚ ਵੀ ਉਹ ਚੀਜ਼ਾਂ ਵੀ ਕਰ ਰਹੇ ਨੇ। ਜਿੱਦਾਂ 10,000 ਦਾ ਲੋਨ ਕੁਛ ਵੀ ਇਸ ਤਰ੍ਹਾਂ ਦਾ ਨਹੀਂ ਲਿਖਿਆ ਸੀਗਾ ਵੀ ਹਰੇਕ ਰੇਹੜੀ ਫੜੀ ਵਾਲੇ ਨੂੰ ਦੇਣਾ ਵੈ। ਸਿਲੰਡਰ ਕੋਈ ਯੂਪੀ ਤੋਂ ਹੈ, ਕੋਈ ਬਿਹਾਰ ਤੋਂ ਹੈ, ਕੋਈ ਪੱਛਮੀ ਬੰਗਾਲ ਤੋਂ, ਇੱਥੇ ਜਿਹੜੇ ਵੀ ਲੋਕ ਰਹਿੰਦੇ ਆ ਉਹਨਾਂ ਨੂੰ ਮਤਲਬ ਐਡਰੈਸ ਦੀ ਵੀ ਲੋੜ ਨਹੀਂ, ਉੱਥੇ ਦੇ ਕੁਛ ਨਹੀਂ ਲੋੜ, ਉਹਨਾਂ ਨੂੰ ਇੱਥੇ ਫ੍ਰੀ ਬਿਲਕੁਲ ਪ੍ਰੋਵਾਈਡ ਹੋ ਰਿਹਾ। ਇਹਨਾਂ ਕਰਕੇ ਜਦੋਂ ਵੀ ਅਸੀਂ ਸੰਦੇਸ਼ ਕਿਸੇ ਨੂੰ ਦਿੰਦੇ ਹਾਂ ਤੇ ਹਰਸ਼ੋਉੱਲਾਸ ਨਾਲ ਸਾਰੀ ਜਨਤਾ ਸਾਡੇ ਨਾਲ ਆ ਕੇ ਖੜ੍ਹ ਜਾਂਦੀ ਹੈ ਜੀ।